ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਤੁਹਾਡਾ ਆਪਣੇ Punjab Exams Channel ਦੇ ਉੱਪਰ। ਸਭ ਤੋਂ ਪਹਿਲਾਂ ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਇਹ ਨਵਾਂ ਸਾਲ ਤੁਹਾਡੇ ਲਈ ਤਰੱਕੀਆਂ ਦੇ ਰਾਹ ਲੈ ਕੇ ਆਵੇ। ਸੋ ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੋ ਬੱਚੇ ਪੇਪਰ ਦੀ ਤਿਆਰੀ ਕਰ ਰਹੇ ਹਨ, UGC NET, master cadre, ETT cadre, ਸਭ ਲਈ ਇਹ ਕਲਾਸ ਇੰਪੋਰਟੈਂਟ ਰਹਿਣ ਵਾਲੀ ਹੈ ਜੀ। ਪਹਿਲਾ ਕੁਐਸਚਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ 1666 ਈਸਵੀ ਨੂੰ ਕਿਹੜੇ ਅਸਥਾਨ ਤੇ ਹੋਇਆ ਸੀ? ਸਹੀ ਜਵਾਬ ਦੀ ਚੋਣ ਕਰੋ ਜੀ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਸਹੀ ਜਵਾਬ ਪਟਨਾ ਸਾਹਿਬ। ਨੈਕਸਟ ਕੁਐਸਚਨ, ਚੰਡੀ ਦੀ ਵਾਰ ਵਿੱਚ ਕਿੰਨੀਆਂ ਪੌੜੀਆਂ ਹਨ? 50, 52, 54 ਜਾਂ ਫਿਰ 55? ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਣਾ। ਸਹੀ ਜਵਾਬ 54 ਪੌੜੀਆਂ, ਇੱਕ ਦੋਹਰਾ। ਨੈਕਸਟ ਕੁਐਸਚਨ, ਚੰਡੀ ਦੀ ਵਾਰ ਵਿੱਚ ਕਥਾ ਦਾ ਵਿਸਥਾਰ ਕਿਸ ਪੌੜੀ ਤੋਂ ਹੁੰਦਾ ਹੈ? ਪਹਿਲੀ, ਦੂਜੀ, ਤੀਜੀ ਜਾਂ ਫਿਰ ਚੌਥੀ? ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ ਜੀ? ਹਾਂਜੀ, ਆਪਸ਼ਨ ਸੀ, ਤੀਜੀ ਪੌੜੀ। ਨੈਕਸਟ ਕੁਐਸਚਨ ਹੈ ਜੀ, ਚੰਡੀ ਦੀ ਵਾਰ ਦਾ ਆਧਾਰ ਕੀ ਹੈ? ਦੁਰਗਾ ਪੁਰਾਣ, ਵਿਸ਼ਨੂੰ ਪੁਰਾਣ, ਸ਼ਕਤੀ ਪੁਰਾਣ ਜਾਂ ਮਾਰਕੰਡੇ ਪੁਰਾਣ? ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਆਪਸ਼ਨ ਡੀ, ਮਾਰਕੰਡੇ ਪੁਰਾਣ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਚੰਡੀ ਦੀ ਵਾਰ ਦੀ ਭਾਸ਼ਾ ਕਿਹੜੀ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਹਾਂਜੀ, ਕਿਹੜਾ ਜਵਾਬ ਤੁਹਾਡਾ ਸਹੀ ਰਹੇਗਾ ਜੀ? ਤਾਂ option A is the right answer. Next question ਹੈ, ਚੰਡੀ ਦੀ ਵਾਰ ਵਿੱਚ ਕਿਹੜੀ ਕਥਾ ਨੂੰ ਦੁਹਰਾਇਆ ਗਿਆ ਹੈ? ਦੁਰਗਾ ਪੁਰਾਣ, ਵਿਸ਼ਨੂੰ ਪੁਰਾਣ, ਸ਼ਕਤੀ ਪੁਰਾਣ ਜਾਂ ਫਿਰ ਮਾਰਕੰਡੇ ਪੁਰਾਣ? ਆਪਣੇ ਕੁਐਸਚਨ ਐਂਡ ਤੇ ਚੈੱਕ ਵੀ ਕਰਨੇ ਆ ਕਿ ਤੁਹਾਡੇ ਟੋਟਲ ਚੋਂ ਕਿੰਨੇ ਮਾਰਕਸ ਬਣੇ। ਸਹੀ ਜਵਾਬ ਮਾਰਕੰਡੇ ਪੁਰਾਣ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਚੰਡੀ ਦੀ ਵਾਰ ਦਾ ਅਸਲੀ ਨਾਂ ਕੀ ਹੈ? ਵਾਰ ਦੁਰਗਾ ਕੀ, ਚੰਡੀ ਦੀ ਵਾਰ, ਵਾਰ ਚੰਡੀ ਦੀ ਜਾਂ ਫਿਰ ਵਾਰ ਭਗੌਤੀ ਜੀ ਕੀ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਵਾਰ ਭਗੌਤੀ ਜੀ ਕੀ ਸਹੀ ਜਵਾਬ ਰਹੇਗਾ। ਨੈਕਸਟ ਕੁਐਸਚਨ ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ 8, ਚੰਡੀ ਦੀ ਵਾਰ ਵਿੱਚ ਸਭ ਤੋਂ ਪਹਿਲਾਂ ਕਿਸ ਦੀ ਮੌਤ ਨੂੰ ਵਿਖਾਇਆ ਗਿਆ ਹੈ? ਹਾਂਜੀ, ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਹਾਂਜੀ, ਸਹੀ ਜਵਾਬ ਹੈ ਜੀ ਆਪਸ਼ਨ ਏ, ਮਹਿਖਾਸੁਰ। ਵਧਦੇ ਹਾਂ ਅਗਲੇ ਕੁਐਸਚਨ ਵੱਲ।
ਚੰਡੀ ਦੀ ਵਾਰ ਦੇ ਮੰਗਲਾਚਰਨ ਵਿੱਚ ਕਿੰਨੇ ਗੁਰੂਆਂ ਦਾ ਜ਼ਿਕਰ ਕੀਤਾ ਗਿਆ ਹੈ? 6 ਗੁਰੂਆਂ ਦਾ, 7, 9 ਜਾਂ ਫਿਰ 8? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, 9। ਕਲਾਸ ਵਧੀਆ ਲੱਗੇ ਤਾਂ ਚੱਲਦੀ ਕਲਾਸ ਨੂੰ ਲਾਈਕ ਕਰ ਦੇਣਾ ਜੀ, ਇੱਕ ਸੋਹਣਾ ਜਿਹਾ ਕਮੈਂਟ ਦੇਣਾ ਸਾਡੇ ਲਈ ਮੋਟੀਵੇਸ਼ਨ ਦਾ ਆਧਾਰ ਬਣੂਗਾ ਜੀ। ਅਗਲਾ ਕੁਐਸਚਨ ਹੈ, ਚੰਡੀ ਦੀ ਵਾਰ ਦੇ ਅੰਤ ਵਿੱਚ ਕਿਹੜਾ ਰਾਖਸ਼ ਮਰਦਾ ਹੈ? ਮਹਿਖਾਸੁਰ, ਨਿਸੁੰਭ, ਸੁੰਭ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਸਹੀ ਜਵਾਬ ਹੈ ਜੀ ਨਿਸੁੰਭ। ਅੱਜ ਦੀ ਕਲਾਸ ਇੱਥੇ ਤੱਕ, ਅਗਲੀ ਕਲਾਸ ਵਿੱਚ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।